ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ, ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਹਾਲ ਹੀ ਵਿੱਚ ਗਿਆਰਾਂ ਜੁਲਾਈ ਨੂੰ ਰਿਲੀਜ਼ ਹੋਈ ਫਿਲਮ ਮਾਲਿਕ ਬਾਰੇ। ਸਾਰੀ ਚਰਚਾ ਕਰਾਂਗੇ ਕਿ ਕਿਸ ਤਰ੍ਹਾਂ ਦੀ ਇਹ ਫਿਲਮ ਹੈ, ਪੈਸਾ ਵਸੂਲ ਫਿਲਮ ਹੈ ਵੀ ਜਾਂ ਨਹੀਂ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ।
ਅੱਜ ਦਾ ਜਿਹੜਾ ਪ੍ਰੋਗਰਾਮ ਦਾ ਥੀਮ ਹੈ ਉਹ ਮੂਵੀ ਰਿਵਿਊ ਅਸੀਂ ਕਰਦੇ ਹਾਂ ਹਰ ਸ਼ਨੀਵਾਰ, ਤੇ ਅੱਜ ਦੀ ਜਿਹੜੀ ਮੂਵੀ ਆ ਉਹ ਅਸੀਂ ਡਿਸਾਈਡ ਕੀਤੀ ਹੈ ਕਿ ਮਾਲਿਕ ਮੂਵੀ ਤੇ ਅਸੀਂ ਰਿਵਿਊ ਦੇਣਾ ਹੈ। ਕਿਹੋ ਜਿਹੀ ਮੂਵੀ ਆ, ਪੈਸਾ ਵਸੂਲ ਕਿਵੇਂ ਕਹਿ ਸਕਦੇ ਹਾਂ ਅਸੀਂ ਇਹਨੂੰ?
ਦੇਖੋ, ਹਰੇਕ ਸ਼ੁੱਕਰਵਾਰ ਕੋਈ ਵੀ ਫਿਲਮ ਜਦੋਂ ਆਉਂਦੀ ਆ, ਸਾਡੀ ਪ੍ਰਾਇਓਰਟੀ ਤਾਂ ਇਹੀ ਹੁੰਦੀ ਆ ਕਿ ਅਸੀਂ ਪੰਜਾਬੀ ਮੂਵੀ ਦੇ ਬਾਰੇ ਗੱਲਬਾਤ ਕਰੀਏ।
ਨਵੀਂ ਹੂੰ
ਪਰ ਜਿਸ ਹਫਤੇ ਪੰਜਾਬੀ ਮੂਵੀ, ਕਿਉਂਕਿ ਪੰਜਾਬੀ ਇੰਡਸਟਰੀ ਬਹੁਤ ਜ਼ਿਆਦਾ ਵੱਡੀ ਨਹੀਂ ਹੈ, ਇੱਦਾਂ ਨਹੀਂ ਹੈ ਕਿ ਹਰੇਕ ਸ਼ੁੱਕਰਵਾਰ ਕੋਈ ਨਾ ਕੋਈ ਫਿਲਮ ਆਵੇ ਜਾਂ ਹਰੇਕ ਸ਼ੁੱਕਰਵਾਰ ਦੋ ਫਿਲਮਾਂ ਆਉਣ, ਇੱਦਾਂ ਨਹੀਂ ਹੁੰਦਾ।
ਸ਼ੁੱਕਰਵਾਰ ਹੂੰ ਜੀ ਹੂੰ
ਹਾਲਾਂਕਿ ਬਾਲੀਵੁੱਡ ਵੱਡੀ ਇੰਡਸਟਰੀ ਹੈ, ਉੱਥੇ ਇੱਦਾਂ ਹੁੰਦਾ ਕਿ ਇੱਕ ਹਫਤੇ ਦੇ ਵਿੱਚ ਕਈ ਵਾਰੀ ਤਿੰਨ ਫਿਲਮਾਂ ਵੀ ਆ ਜਾਂਦੀਆਂ, ਜਾਂ ਮੈਕਸੀਮਮ ਕੋਈ ਹਫਤਾ ਇੱਦਾਂ ਦਾ ਹੁੰਦਾ ਜਿਹਦੇ ਵਿੱਚ ਫਿਲਮ ਪੂਰੇ ਸਾਲ ਦੇ ਵਿੱਚ ਕੁਛ ਕੁ ਹਫਤੇ ਇੱਦਾਂ ਦੇ ਹੁੰਦੇ ਜਿਹਦੇ ਵਿੱਚ ਫਿਲਮ ਨਾ ਆਈ ਹੋਵੇ ਕੋਈ ਨਵੀਂ।
ਵੀ ਆ ਜਾਂਦੀਆਂ, ਹੂੰ
ਸੋ ਪੰਜਾਬੀ ਮੂਵੀ ਕੱਲ੍ਹ ਕੋਈ ਨਹੀਂ ਰਿਲੀਜ਼ ਹੋਈ ਔਰ ਫਿਲਮ ਰਿਲੀਜ਼ ਹੋਈ ਹੈ ਬਾਲੀਵੁੱਡ ਦੀ ਮਾਲਿਕ, ਔਰ ਰਾਜਕੁਮਾਰ ਰਾਓ ਦੀ ਲੰਬੇ ਸਮੇਂ ਤੋਂ ਉਡੀਕੀ ਜਾਣ ਵਾਲੀ ਫਿਲਮ ਸੀ।
ਮਾਲਿਕ। ਹੂੰ ਹੂੰ
ਉਡੀਕੀ ਜਾਣ ਵਾਲੀ ਫਿਲਮ ਸੀ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਕਿਉਂਕਿ ਰਾਜਕੁਮਾਰ ਰਾਓ ਨੂੰ ਹਮੇਸ਼ਾ ਅਸੀਂ ਇੱਕ ਕਾਮੇਡੀ ਕਰੈਕਟਰ ਦੇ ਵਿੱਚ ਦੇਖਿਆ, ਚਾਹੇ ਤੁਸੀਂ ਮੂਵੀ ਇਸਤਰੀ ਮੂਵੀ ਦੀ ਗੱਲ ਕਰੋ, ਇਸਤਰੀ ਪਹਿਲੀ, ਇਸਤਰੀ ਟੂ ਜਾਂ ਹੋਰ ਬਹੁਤ ਸਾਰੀਆਂ ਮੂਵੀਜ਼ ਨੇ ਜਿਹਦੇ ਵਿੱਚ ਉਹਨਾਂ ਦੀ ਮੂਵੀਜ਼ ਦਾ ਕਨਸੈਪਟ ਬਹੁਤ ਸ਼ਾਨਦਾਰ ਹੁੰਦਾ।
ਹੂੰ ਹੂੰ ਹੂੰ
ਮਤਲਬ ਉਹਨਾਂ ਦੀ ਕਾਮੇਡੀ ਦੇ ਵਿੱਚ ਲਾਸਟ ਦੇ ਵਿੱਚ ਜਾ ਕੇ ਇੱਕ ਸੋਸ਼ਲ ਮੈਸੇਜ ਹੁੰਦਾ, ਤਕੜਾ ਵਧੀਆ ਮੈਸੇਜ ਹੁੰਦਾ।
ਮੈਸੇਜ ਹੂੰ
ਮਤਲਬ ਫੈਮਿਲੀ ਪੈਕ ਮੂਵੀਜ਼ ਉਹਨਾਂ ਦੀਆਂ ਹੁੰਦੀਆਂ ਜਿਹੜੀਆਂ ਤੁਸੀਂ ਹਾਂ ਤੁਸੀਂ ਦੇਖ ਸਕਦੇ ਹੋ।
ਰਿਲੇਟੇਬਲ। ਹੂੰ ਹੂੰ
ਰਾਜਕੁਮਾਰ ਰਾਓ ਦੀ ਇਸ ਫਿਲਮ ਨੂੰ ਇਸ ਕਰਕੇ ਉਡੀਕਿਆ ਜਾ ਰਿਹਾ ਸੀ ਕਿਉਂਕਿ ਰਾਜਕੁਮਾਰ ਰਾਓ ਆਪਣੇ ਦਰਸ਼ਕਾਂ ਦੇ ਲਈ ਕੁਝ ਨਵਾਂ ਲੈ ਕੇ ਆ ਰਹੇ ਸੀ।
ਹੂੰ
ਇਸ ਮੂਵੀ ਦੇ ਵਿੱਚ ਉਹ ਐਜ਼ ਏ ਇੱਕ ਗੈਂਗਸਟਰ ਦੇ ਤੌਰ ਤੇ ਆ ਰਹੇ ਸੀ, ਇੱਕ ਐਜ਼ ਏ ਉਸ ਕਰੈਕਟਰ ਦੇ ਰੂਪ ਦੇ ਵਿੱਚ ਆ ਰਹੇ ਸੀਗੇ ਜਿਨ੍ਹਾਂ ਜਿਹਨੂੰ ਜਿਹਦੇ ਬਾਰੇ ਸ਼ਾਇਦ ਉਹਨਾਂ ਨੂੰ ਜਿਹੜੇ ਚਾਹਣ ਵਾਲੇ ਦਰਸ਼ਕ ਸੀ ਉਹ ਵੀ ਦੇਖਣਾ ਚਾਹੁੰਦੇ ਸੀ ਕਿ ਰਾਜਕੁਮਾਰ ਰਾਓ ਹਾਲਾਂਕਿ ਬਹੁਤ ਹੀ ਟੈਲੈਂਟਡ ਐਕਟਰ ਨੇ, ਉਹ ਕਿਸੇ ਵੀ ਰੋਲ ਨੂੰ ਬਖੂਬੀ ਨਿਭਾਉਂਦੇ ਨੇ ਔਰ ਇਸ ਮੂਵੀ ਦੇ ਵਿੱਚ ਵੀ, ਮਾਲਿਕ ਮੂਵੀ ਦੇ ਵਿੱਚ ਵੀ ਆਪਣੇ ਕਿਰਦਾਰ ਦੇ ਨਾਲ ਉਹਨਾਂ ਨੇ ਜਸਟਿਸ ਕੀਤਾ ਔਰ ਸ਼ਾਨਦਾਰ ਉਹਨਾਂ ਦਾ ਅਭਿਨੈ ਜਿਹੜਾ ਉਹ ਇਸ ਮੂਵੀ ਦੇ ਲਈ ਰਿਹਾ ਹੈ।
ਉਸ ਤੁਸੀਂ ਰੋਲ ਦੀ ਗੱਲ ਕੀਤੀ ਹੈ, ਕਰੈਕਟਰ ਦੀ ਗੱਲ ਕੀਤੀ, ਰਾਜਕੁਮਾਰ ਰਾਓ ਦਾ ਜਿਹੜੀ ਇਸ ਮੂਵੀ ਦੀ ਜਿਹੜੀ ਲੁੱਕ ਹੈ ਬੜੀ ਖਤਰਨਾਕ ਗੈਂਗਸਟਰ ਵਾਲੀ ਇੱਕ ਲੁੱਕ ਹੈ। ਲੋਕਾਂ ਨੇ ਕਿਸ ਤਰ੍ਹਾਂ ਉਸ ਚੀਜ਼ ਨੂੰ ਸਰਾਹਨਾ ਕੀਤੀ ਉਸ ਚੀਜ਼ ਦੀ?
ਦੇਖੋ, ਮੈਂ ਰਾਜਕੁਮਾਰ ਰਾਓ ਦੇ ਜਿਹੜੀ ਪਰਫਾਰਮੈਂਸ ਆ ਉਹ ਤੋਂ ਪਹਿਲਾਂ ਜੇ ਅਸੀਂ ਮੂਵੀ ਦੇ ਉੱਪਰ ਥੋੜ੍ਹੀ ਜਿਹੀ ਝਾਤ ਮਾਰੀਏ ਤੇ ਮੂਵੀ ਨਾਈਨਟੀਜ਼ ਦੇ ਦੌਰ ਦੀ ਆ, ਉੱਤਰ ਪ੍ਰਦੇਸ਼ ਦੇ ਇਲਾਹਾਬਾਦ ਦੀ ਇੱਕ ਰੀਅਲ ਇਨਸੀਡੈਂਟ ਦੇ ਉੱਤੇ ਆਧਾਰਿਤ ਇਹ ਮੂਵੀ ਆ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਜਿਹੜਾ ਕਿਸਾਨ ਪਰਿਵਾਰ ਦਾ ਉਹ ਮੁੰਡਾ ਜਿਹੜਾ ਉਹ ਉਹ ਗੈਂਗਸਟਰ ਤੱਕ ਪਹੁੰਚਦਾ ਹੈ।
ਹੂੰ ਬੇਸਡ ਹੈ। ਹੂੰ ਗੈਂਗਸਟਰ। ਹੂੰ
ਮੂਵੀ ਦੇ ਵਿੱਚ ਮੂਵੀ ਥ੍ਰਿਲਰ ਆ, ਮੂਵੀ ਦੇ ਵਿੱਚ
ਹੂੰ
ਵਾਇਲੈਂਸ ਵੀ ਆ।
ਹੂੰ
ਮਤਲਬ ਕੁੱਲ ਮਿਲਾ ਕੇ ਬਹੁਤ ਸਾਰੀਆਂ ਮੂਵੀਜ਼ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਦੇਖੀਆਂ ਹੋਣ, ਜੇ ਰਾਈਜ਼, ਪੁਸ਼ਪਾ ਜਾਂ ਤੁਸੀਂ ਹੋਰ ਬਹੁਤ ਸਾਰੀਆਂ, ਸੰਜੇ ਦੱਤ ਦੀ ਮੂਵੀ ਸੀ ਇੱਕ ਵਾਸਤਵ, ਉਹ ਇਦਾਂ ਦੀਆਂ ਮੂਵੀਜ਼ ਤੁਸੀਂ ਬਹੁਤ ਸਾਰੀਆਂ ਦੇਖੀਆਂ ਹੋਈਆਂ।
ਹੂੰ ਹੂੰ
ਇਸ ਕਰਕੇ ਤੁਸੀਂ ਜਦੋਂ ਇਸ ਮੂਵੀ ਨੂੰ ਦੇਖਣ ਦੇ ਲਈ ਜਾਂਦੇ ਆ, ਜਿਹੜੀ ਮੂਵੀ ਰਾਜਕੁਮਾਰ ਰਾਓ ਦੀ Maalik ਆਈ ਆ, ਤੁਹਾਨੂੰ ਕਿਤੇ ਨਾ ਕਿਤੇ ਇਹ ਜ਼ਰੂਰ ਮਹਿਸੂਸ ਹੋਏਗਾ ਕਿ ਤੁਸੀਂ ਇਹ ਵਾਲਾ ਕਨਸੈਪਟ ਦੇਖ ਚੁੱਕੇ ਆ ਪਹਿਲਾਂ।
ਹੂੰ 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 ਹੂੰ
ਮੂਵੀ ਦੇ ਵਿੱਚ ਕੁਝ ਨਵਾਂਪਨ ਤੁਹਾਨੂੰ ਨਜ਼ਰ ਨਹੀਂ ਆਏਗਾ। ਇੱਕ ਆਮ ਘਰ ਦਾ ਨੌਜਵਾਨ ਜਾਂ ਬੱਚਾ ਜਿਹੜਾ ਉਹ ਕਿਸ ਪਰਿਸਥਿਤੀਆਂ ਦੇ ਵਿੱਚ ਫਸ ਕੇ ਫਿਰ ਗੈਂਗਸਟਰ ਬਣ ਜਾਂਦਾ, ਇਹ ਸਟੋਰੀ ਇਸ ਤਰੀਕੇ ਨਾਲ ਚੱਲਦੀ ਹੈ।
ਹੂੰ ਹੂੰ
ਮੈਂ ਕੁਝ ਮੂਵੀਜ਼ ਦਾ ਨਾਮ ਲਿਆ, ਉਹ ਮੈਂ ਕੁਝ ਮੂਵੀਜ਼ ਦਾ ਜਿਨ੍ਹਾਂ ਦਾ ਨਾਮ ਲਿਆ, ਉਹਨਾਂ ਦੇ ਵਿੱਚ ਵੀ ਤੁਸੀਂ ਰਿਲੇਟ ਕਰ ਸਕਦੇ ਹੋ।
ਸਮਾਜਿਕ ਹਕੀਕਤ ਨੂੰ ਬਿਆਨ ਕਰਦੀ ਮੂਵੀ।
ਮਤਲਬ ਤੁਸੀਂ ਜਦੋਂ ਇਸ ਮੂਵੀ ਨੂੰ ਦੇਖਣ ਜਾਓਗੇ ਤਾਂ ਤੁਸੀਂ ਕਹੋਗੇ ਕਿ ਅੱਛਾ ਯਾਰ, ਇਹ ਤਾਂ ਪੁਸ਼ਪਾ ਵਰਗੀ ਫਿਲਮ ਆ।
ਹੂੰ ਹੂੰ
ਪੁਸ਼ਪਾ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਉਹ ਆਪਣੀ ਪਤਨੀ ਦੇ ਲਈ ਕੀ ਕੁਛ ਕਰਦਾ ਆ, ਫਿਰ ਰਸਤੇ ਦੇ ਵਿੱਚ ਬਹੁਤ ਸਾਰੇ ਗੈਂਗਸਟਰ ਆ ਜਾਂਦੇ ਆ।
ਹੂੰ
ਕਿਉਂ?
ਬੇਸਿਕਲੀ ਅਸੀਂ ਕਹਿ ਸਕਦੇ ਕਿ ਇੱਕ ਆਮ ਇਨਸਾਨ ਦੀ ਇਹ ਕਹਾਣੀ ਹੈ ਜਿਹੜੀ ਕਿ ਸੱਚੀ ਵਿੱਚ ਘਟਨਾ ਜਿਹੜੀ ਇਹ ਘਟਿਤ ਹੋਈ ਆ। ਤੁਸੀਂ ਗੱਲ ਕੀਤੀ ਇਲਾਹਾਬਾਦ ਦੀ ਸ਼ਾਇਦ।
ਬਿਲਕੁਲ, ਹਾਂ, ਨੱਬੇ ਦੇ ਦੌਰ ਦੀ ਇਹ ਘਟਨਾ ਆ ਔਰ ਉਸ ਨੂੰ ਦਰਸਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ ਕਿਤੇ ਨਾ ਕਿਤੇ ਮੂਵੀ।
ਹੂੰ
ਜੇ ਦੇਖੋ, ਇੱਕ ਪੁਸ਼ਪਾ ਮੂਵੀ ਆਈ, ਪੁਸ਼ਪਾ ਮੂਵੀ ਤਿੰਨ ਘੰਟੇ ਦੀ ਫਿਲਮ ਸੀ।
ਹੂੰ
ਤਿੰਨ ਘੰਟੇ ਤੁਹਾਡੇ ਕਿਸ ਤਰੀਕੇ ਦੇ ਨਾਲ ਬੀਤ ਗਏ ਤੁਹਾਨੂੰ ਪਤਾ ਹੀ ਨਹੀਂ ਲੱਗਾ, ਫਿਲਮ ਨੇ ਤੁਹਾਨੂੰ ਬੰਨ੍ਹ ਕੇ ਰੱਖਿਆ।
ਹੂੰ
ਜਿਹੜੀ ਇਹ ਫਿਲਮ ਆ Maalik, ਇਹ ਵੀ ਪੁਸ਼ਪਾ ਵਰਗੀ ਆ, ਪਰ ਇਹਦੇ ਦੋ ਘੰਟੇ ਵੀ ਤੁਹਾਨੂੰ ਤਿੰਨ ਘੰਟੇ ਵਰਗੇ ਲੱਗਣ ਲੱਗ ਪੈਂਦੇ ਕਿ ਫਿਲਮ ਖਤਮ ਕਿਉਂ ਨਹੀਂ ਹੋ ਰਹੀ।
ਹੂੰ ਹੂੰ ਕਿ ਫਿਲਮ ਖਿੱਚਿਆ ਜਾ ਰਿਹਾ।
ਮਤਲਬ ਫਿਲਮ ਨੂੰ ਖਿੱਚਿਆ ਗਿਆ, ਫਿਲਮ ਨੂੰ ਖਿੱਚਿਆ ਗਿਆ, ਫਿਲਮ ਨੂੰ ਉਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਹਰੇਕ ਫਿਲਮ।
ਹੂੰ
ਹੁਣ ਤੁਸੀਂ ਦੇਖੋ ਕਿ ਜਦੋਂ ਕੋਈ ਇੱਕ ਮੂਵੀ ਆਉਂਦੀ ਹੈ ਤਾਂ ਮਤਲਬ ਇਹ ਨਹੀਂ ਕਿ ਉਦਾਂ ਦੀ ਮੂਵੀ ਨਹੀਂ ਆ ਸਕਦੀ। ਪਹਿਲਾਂ ਇੱਕ ਮੂਵੀ ਆਈ ਸੀ ਸਪਾਈਡਰਮੈਨ, ਸੁਪਰਮੈਨ, ਉਹ ਸੁਪਰਮੈਨ ਇੱਕ ਹੋਰ ਆ ਗਈ।
ਹੂੰ
ਮਤਲਬ ਉਹਦਾ ਤੇ ਇਹਦਾ ਉਹਨਾਂ ਨੇ ਨਵੇਂ ਤਰੀਕੇ ਦੇ ਨਾਲ ਉਸ ਫਿਲਮ ਨੂੰ ਪ੍ਰੈਜ਼ੈਂਟ ਕੀਤਾ।
ਹੂੰ
ਪਰ ਇਸ ਮੂਵੀ ਦੇ ਵਿੱਚ, Maalik ਮੂਵੀ ਦੇ ਵਿੱਚ, ਜੇ ਤੁਸੀਂ ਰਾਜਕੁਮਾਰ ਰਾਓ ਦੇ ਕਰੈਕਟਰ ਨੂੰ ਛੱਡ ਦਿਓ, ManushiChhillar ਵੀ ਉਹਨਾਂ ਦੇ ਨਾਲ ਇਸ ਕਿਰਦਾਰ ਦੇ ਵਿੱਚ ਹੈ, ਪਰ ਉਹ ਇੱਕ ਵਿਲਨ ਦੀ ਜਿਹੜੀ ਵਾਈਫ ਦਾ ਕਰੈਕਟਰ ਜਿੱਦਾਂ ਦਾ ਹੋਣਾ ਚਾਹੀਦਾ ਜਦੋਂ ਆਵੇ, ਉਹ ਉਹ ਸਕਰੀਨ ਪ੍ਰੈਜ਼ੈਂਟੇਸ਼ਨ ਉਦਾਂ ਦੀ ਮਹਿਸੂਸ ਨਹੀਂ ਹੋਈ।
ਹੂੰ
ਥੋੜਾ ਜਿਹਾ ਉਹ ਉਹਨਾਂ ਦਾ ਦਬਦਬਾ ਘਟ ਰਿਹਾ।
ਕਮੀ ਪੇਸ਼ੀ ਲੱਗੇ। ਹੂੰ
ਜਿਹੜੇ ਵਿਲਨ ਬਣਾਏ ਨੇ, ਹਾਲਾਂਕਿ ਉਹ ਸਾਊਥ ਤੋਂ ਲਏ ਗਏ, ਉਹ ਉਹ ਗਰਮ ਗਰਮ ਆਏ ਜ਼ਰੂਰ, ਫਿਰ ਮੁੜ ਕੇ ਇਦਾਂ ਠੰਡੇ ਬਸਤੇ ਦੇ ਵਿੱਚ ਉਹਨਾਂ ਦੇ ਕਰੈਕਟਰ ਨੂੰ ਪਾ ਦਿੱਤਾ ਗਿਆ। ਮਤਲਬ ਕਿ ਕਰੈਕਟਰ ਆਪਣੇ ਆਪ, ਜਿਹੜਾ ਕਰੈਕਟਰ ਕੋਈ ਚੰਗਾ ਲੱਗ ਰਿਹਾ ਸੀ ਉਹਨੂੰ ਸਕਰੀਨ ਟਾਈਮ ਘੱਟ ਮਿਲਿਆ, ਜਿਹੜੇ ਕਰੈਕਟਰ ਨੂੰ ਸਕਰੀਨ ਟਾਈਮ ਜ਼ਿਆਦਾ ਮਿਲਿਆ ਉਹ ਆਪਣੇ ਰੋਲ ਦੇ ਨਾਲ ਜਸਟਿਸ ਨਹੀਂ ਕਰ ਸਕੇ।
ਹੂੰ ਹੂੰ
ਲੈ ਦੇ ਕੇ ਇਸ ਫਿਲਮ ਦੇ ਵਿੱਚ ਜੇ ਕੋਈ ਚੰਗੀ ਛਾਪ ਛੱਡਣ ਦੇ ਵਿੱਚ ਕਾਮਯਾਬ ਹੋਇਆ, ਉਹ ਰਾਜਕੁਮਾਰ ਰਾਓ ਨੇ।
ਹੂੰ
ਰਾਜਕੁਮਾਰ ਰਾਓ ਨੇ ਫਿਲਮ ਦੇ ਵਿੱਚ ਚੰਗੀ ਛਾਪ ਛੱਡੀ ਹੈ। ਇੱਕ ਅਲੱਗ ਕਰੈਕਟਰ, ਮਤਲਬ ਉਸ ਵਿਅਕਤੀ ਦੀਆਂ ਅੱਖਾਂ ਬੋਲ ਰਹੀਆਂ ਸੀ। ਕੁਝ ਸੀਨ ਐਦਾਂ ਦੇ ਸੀ ਕਿ ਜਿਹੜੇ ਥੀਏਟਰ ਤੋਂ ਬਾਹਰ ਨਿਕਲ ਕੇ ਵੀ ਰਾਜਕੁਮਾਰ ਰਾਓ ਦੀ ਜਿਹੜੀ ਛਵੀ ਆ, ਔਰ ਕੁਝ ਤਾਂ ਲੋਕਾਂ ਦੇ ਵੱਲੋਂ ਜਿਹੜੇ ਮਾਹਰ ਨੇ ਇਸ ਫਿਲਮਾਂ ਦੇ ਰਿਵਿਊ ਕਰਦੇ ਨੇ, ਉਹਨਾਂ ਦੇ ਵੱਲੋਂ ਤਾਂ ਇਹ ਚੀਜ਼ ਵੀ ਕਹੀ ਗਈ ਕਿ ਰਾਜਕੁਮਾਰ ਰਾਓ ਦਾ ਅੱਜ ਤੱਕ ਦੇ ਉਹਨਾਂ ਦੇ ਕੈਰੀਅਰ ਦੀ ਸਭ ਤੋਂ ਸ਼ਾਨਦਾਰ ਪਰਫਾਰਮੈਂਸ ਸੀ ਕਿ ਅੱਖਾਂ ਦੇ ਨਾਲ ਉਹ ਆਪਣੀਆਂ ਗੱਲਾਂ ਸਮਝਾ ਰਹੇ ਸੀ।
ਪਰਫਾਰਮੈਂਸ। ਹੂੰ
ਔਰ ਉਸੇ ਤਰੀਕੇ ਦੇ ਨਾਲ ਰਾਜਕੁਮਾਰ ਰਾਓ ਦੀ ਪਰਫਾਰਮੈਂਸ ਸ਼ਾਨਦਾਰ ਸੀ, ਪਰ ਫਿਲਮ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਕਮੀਆਂ ਰਹੀਆਂ, ਜਿਵੇਂ ਲੈਂਥ ਦੀ ਮੈਂ ਗੱਲ ਕਰ ਰਿਹਾ ਕਿ ਦੋ ਘੰਟੇ ਉਨੱਤੀ ਮਿੰਟ ਦੀ ਸ਼ਾਇਦ ਮੂਵੀ ਹੈ, ਉਹਨੂੰ ਉਹਦੇ ਵਿੱਚ ਵੀ ਤੁਹਾਨੂੰ ਫਿਲਮ ਖਿੱਚੀ ਖਿੱਚੀ ਮਹਿਸੂਸ ਹੁੰਦੀ ਹੈ।
ਹੂੰ ਹੂੰ ਫਿਲਮ
ਹੁਮਾ ਹੁਮਾ ਕੁਰੈਸ਼ੀ ਦੀ ਬੜੇ ਲੰਬੇ ਸਮੇਂ ਬਾਅਦ ਐਂਟਰੀ ਹੋਈ ਹੈ। ਉਹਨਾਂ ਦਾ ਜਦੋਂ ਆਈਟਮ Song ਆਉਂਦਾ ਤਾਂ ਇਸ ਤਰੀਕੇ ਦੇ ਨਾਲ ਲੱਗਦਾ ਕਿ ਫਿਲਮ ਵਧੀਆ ਚੱਲ ਰਹੀ ਸੀ, ਥ੍ਰਿਲਰ ਚੱਲ ਰਿਹਾ ਸੀ, ਡਾਇਲੋਗ ਵਧੀਆ ਚੱਲ ਰਿਹਾ ਸੀ, ਉਹ ਆਇਆ ਉੱਥੇ ਇੱਕਦਮ ਫਿਲਮ ਕੱਟੀ ਜਿਹੀ ਗਈ ਥੋੜੀ ਜਿਹੀ ਕਿ ਉਹ ਉੱਥੇ ਆਈਟਮ Song ਦੀ ਲੋੜ ਨਹੀਂ ਸੀ,
ਹੂੰ ਕਿਤੇ ਲੋੜ ਹੂੰ ਉਹੀ ਮੈਂ ਗਾਣਿਆਂ ਦੀ ਗੱਲ ਕਰਾਂਗੀ ਕਿ ਫਿਲਮ ਦੇ ਤਿੰਨ ਗਾਣੇ ਨੇ ਤੇ ਏਦਾਂ ਤਾਂ ਨਹੀਂ ਹੈਗਾ ਕਿ ਅਨਨੈਸੈਸਰੀ ਉਸ ਚੀਜ਼ ਨੂੰ ਪਾਇਆ ਗਿਆ ਹੋਇਆ?
ਅਨਨੈਸੈਸਰੀ ਨਹੀਂ ਵੀ ਲੋੜ ਸੀ। ਫਿਲਮ ਦੇ ਵਿੱਚ ਡਾਇਲੋਗ ਬੜੇ ਅੱਛੇ ਲਿਖੇ ਗਏ, ਡਾਇਲੋਗ ਕਹਿਣ ਦਾ ਜਿਹੜਾ ਤਰੀਕਾ ਆ ਉਹ ਵੀ ਚੰਗਾ ਸੀਗਾ, ਔਰ ਇਸ ਕਰਕੇ ਜਦੋਂ ਗਾਣਾ ਆਉਂਦਾ ਤੇ ਕਿਤੇ ਨਾ ਕਿਤੇ ਫਿਲਮ ਨੂੰ ਕੱਟ ਕੇ ਚੱਲ ਜਾਂਦਾ, ਮਤਲਬ ਉਸ ਫਿਲਮ ਦੇ ਨਾਲ ਰਿਲੇਟ ਨਹੀਂ ਕਰ ਪਾ ਰਹੇ ਗਾਣੇ।
ਹੂੰ ਹੂੰ ਹੂੰ
ਖਾਸ ਕਰਕੇ ਹੁਮਾ ਕੁਰੈਸ਼ੀ ਦੇ ਮੈਂ ਜਿਹੜੇ ਗਾਣੇ ਦੀ ਗਾਣੇ ਦਾ ਜ਼ਿਕਰ ਕਰ ਰਿਹਾ ਕਿ ਉੱਥੇ ਆ ਕੇ ਫਿਲਮ ਇੱਕ ਵਾਰੀ ਕੱਟੀ ਗਈ, ਫਿਰ ਦੁਬਾਰਾ ਤੋਂ ਫਿਲਮ ਨੂੰ ਸਟੈਬਲਿਸ਼ ਕਰਨਾ ਪੈ ਰਿਹਾ।
ਆਈਟਮ Song ਦੀ ਗੱਲ ਕਰ। ਹੂੰ ਹੂੰ
ਸੋ ਇਸ ਤਰੀਕੇ ਦੀਆਂ ਕਮੀਆਂ ਜਿਹੜੀਆਂ ਫਿਲਮ ਦੇ ਵਿੱਚ ਨਜ਼ਰ ਆਈਆਂ।
ਅੱਛਾ, ਫਰਸਟ ਡੇ ਜਦੋਂ ਰਿਲੀਜ਼ ਹੁੰਦੀ ਆ ਮੂਵੀ ਗਿਆਰਾਂ ਜੁਲਾਈ ਨੂੰ, ਤਾਂ ਇਹ ਕਿਹੋ ਜਿਹਾ ਸ਼ੋਅ ਦਾ ਰਿਸਪੌਂਸ ਰਹਿੰਦਾ ਹੈ?
ਰਿਸਪੌਂਸ ਜਦੋਂ ਇਸ ਤਰੀਕੇ ਦੀਆਂ ਮੂਵੀਜ਼ ਬਣਦੀਆਂ, ਰਾਜਕੁਮਾਰ ਰਾਓ ਵਰਗਾ ਐਕਟਰ ਹੋਵੇ ਔਰ ਇੱਕ ਨਵੀਂ ਟੀਮ ਹੋਵੇ ਸਾਰੀ ਰਾਜਕੁਮਾਰ ਰਾਓ ਦੇ ਲਈ ਇੱਕ ਨਵੇਂ ਕਨਸੈਪਟ ਦੇ ਵਿੱਚ, ਤੇ ਫਿਲਮ ਨੇ ਤਿੰਨ ਸਾਢੇ ਤਿੰਨ ਕਰੋੜ ਰੁਪਇਆ ਕਮਾਇਆ ਹੈ ਔਰ ਕ੍ਰਿਟਿਕਸ ਦਾ ਕਹਿਣਾ ਹੈ ਕਿ ਇਹ ਇੱਕ ਚੰਗੀ ਓਪਨਿੰਗ ਹੈ, ਚੰਗੀ ਓਪਨਿੰਗ ਹੈ।
ਹੂੰ ਹੂੰ
ਸਾਢੇ ਤਿੰਨ ਕਰੋੜ ਰੁਪਇਆ ਫਿਲਮ ਨੇ ਸ਼ੁੱਕਰਵਾਰ ਨੂੰ ਕਮਾਇਆ।
ਹੂੰ
ਸ਼ਨੀਵਾਰ ਹੈ, ਐਤਵਾਰ ਹੈ, ਵੀਕਐਂਡ ਦੇ ਉੱਪਰ ਫਿਲਮ ਚੰਗਾ ਪਰਫਾਰਮ ਕਰ ਸਕਦੀ ਹੈ। ਜਿਸ ਤਰੀਕੇ ਦੇ ਨਾਲ ਹੁਣ ਕੱਲ ਤੋਂ ਮੂਵੀ ਦੇ ਰਿਵਿਊ, ਲੋਕਾਂ ਦੇ ਰਿਵਿਊ ਆਣੇ ਸ਼ੁਰੂ ਹੋਏ ਆ, ਉਸ ਤੋਂ ਬਾਅਦ ਫਿਲਮ ਨੂੰ ਥੋੜਾ ਜਿਹਾ ਹੁਲਾਰਾ ਹੋਰ ਮਿਲੇਗਾ ਔਰ ਫਿਲਮ ਠੀਕ ਠਾਕ ਬਿਜ਼ਨਸ ਕਰ ਜਾਏਗੀ।
ਹੂੰ ਹੂੰ
ਵਨ ਟਾਈਮ ਵਾਚ ਮੂਵੀ ਹੈ, ਪਰ ਫਿਲਮ ਤੋਂ ਜੋ ਅਸੀਂ ਉਮੀਦ ਕਰਦੇ ਹਾਂ, ਕਿਉਂਕਿ ਰਾਜਕੁਮਾਰ ਰਾਓ, ਮੈਂ ਤੁਹਾਨੂੰ ਕਿਹਾ ਕਿ ਉਹਨਾਂ ਦੀ ਕਾਮੇਡੀ ਮੂਵੀ ਦੇ ਵਿੱਚ ਵੀ ਤੁਹਾਨੂੰ ਇੱਕ ਮੈਸੇਜ ਲਾਸਟ ਦੇ ਵਿੱਚ ਜ਼ਰੂਰ ਮਿਲ ਜਾਂਦਾ।
ਹੂੰ ਹੂੰ ਹੂੰ
ਇਸ ਮੂਵੀ ਦੇ ਵਿੱਚ ਰਾਜਕੁਮਾਰ ਰਾਓ ਨੇ ਇਹ ਤਾਂ ਜ਼ਰੂਰ ਸੋਚ ਲਿਆ ਫਿਲਮ ਸਾਈਨ ਕਰਨ ਲੱਗੇ ਕਿ ਮੇਰੇ ਮੇਰਾ ਇੱਕ ਨਵਾਂ ਕਿਰਦਾਰ ਜਿਹੜਾ ਮੇਰਾ ਇੱਕ ਨਵਾਂ, ਹਾਂ, ਉਹ ਉੱਭਰ ਕੇ ਲੋਕਾਂ ਦੇ ਸਾਹਮਣੇ ਆਏਗਾ ਕਿ ਮੈਂ ਇਸ ਤਰੀਕੇ ਦੇ ਕਰੈਕਟਰ ਵੀ ਕਰ ਸਕਦਾ, ਪਰ ਸ਼ਾਇਦ ਸਕ੍ਰਿਪਟ ਉਹਨਾਂ ਨੇ ਉਸ ਤਰੀਕੇ ਦੇ ਨਾਲ ਵਾਚ ਨਹੀਂ ਕੀਤੀ ਜਾਂ ਸਕ੍ਰਿਪਟ ਦੇ ਉੱਪਰ ਉਸ ਤਰੀਕੇ ਦੇ ਨਾਲ ਕੰਮ ਨਹੀਂ ਹੋ ਪਾਇਆ ਜਿੱਦਾਂ ਦੀਆਂ ਰਾਜਕੁਮਾਰ ਰਾਓ ਦੀਆਂ ਪਿਛਲੀਆਂ ਮੂਵੀਜ਼ ਦੇ ਵਿੱਚ ਹੁੰਦਾ ਰਿਹਾ।
ਉੱਭਰ ਕੇ ਸਾਹਮਣੇ ਆਏਗਾ। ਹੂੰ ਹੂੰ ਅੱਛਾ, ਰਾਜਕੁਮਾਰ ਰਾਓ ਦੀ ਇਸ ਤੋਂ ਪਿਛਲੀ ਮੂਵੀ ਦੀ ਗੱਲ ਕਰੀਏ, ਭੂਲ ਚੁੱਕ ਮਾਫ ਜਿਹੜੀ ਆਈ ਸੀਗੀ, ਉਹਨੇ ਫਰਸਟ ਡੇ ਦੇ ਵਿੱਚ ਤੁਸੀਂ ਕਹਿ ਲਓ ਸੱਤ ਕਰੋੜ ਰੁਪਏ ਦੀ ਕਮਾਈ ਕੀਤੀ ਸੀ। ਤੇ ਕਿਹੋ ਜਿਹਾ ਲੱਗ ਰਿਹਾ ਹੈ ਕਿ ਲੋਕੀ ਉਸ ਕਰੈਕਟਰ ਨੂੰ ਰਾਜਕੁਮਾਰ ਰਾਓ ਦੇ ਨੂੰ ਜ਼ਿਆਦਾ ਪਸੰਦ ਕਰ ਰਹੇ ਨੇ ਕਿ ਮਤਲਬ ਕੀ ਕਹਿਣਾ ਹੋ ਸਕਦਾ ਹੈ?
ਉਸ ਉਸ ਕਰੈਕਟਰ ਉਹ ਕਰੈਕਟਰ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਬੈਠ ਚੁੱਕਾ। ਤੁਸੀਂ ਇਸਤਰੀ ਦੋ ਦੀ ਗੱਲ ਕਰੋ, ਭੂਲ ਚੁੱਕ ਮਾਫ ਦੀ ਗੱਲ ਕਰੋ, ਹੋਰ ਬਹੁਤ ਸਾਰੀਆਂ ਮੂਵੀਜ਼, ਕਿਉਂਕਿ ਰਾਜਕੁਮਾਰ ਰਾਓ ਦੀਆਂ ਫਿਲਮਾਂ ਦੀ ਇੱਕ ਖਾਸੀਅਤ ਇਹ ਰਹੀ ਹੈ ਕਿ ਬਹੁਤ ਸਾਰੇ ਘੱਟ ਇਦਾਂ ਦੇ ਐਕਟਰ ਹੁੰਦੇ ਆ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਮੂਵੀ ਉਹਨਾਂ ਦੀ ਜਦੋਂ ਆਉਂਦੀ ਆ, ਉਹਨਾਂ ਦੀ ਮੂਵੀ ਦਾ ਪਲੱਸ ਪੁਆਇੰਟ ਇਹ ਹੋ ਜਾਂਦਾ ਕਿ ਉਹਨਾਂ ਦੀ ਮੂਵੀ ਦਾ ਇੱਕ ਗਾਣਾ ਜਿਹੜਾ ਉਹ ਪਹਿਲਾਂ ਹੀ ਸੁਪਰ ਹਿੱਟ ਹੋ ਗਿਆ ਹੁੰਦਾ।
ਕਿਉਂਕਿ ਹਮੇਸ਼ਾ ਉਹ ਇੱਦਾਂ ਦੀਆਂ ਹੀ ਹਾਂ ਮੂਵੀਜ਼ ਕੀਤੀਆਂ ਉਹਨਾਂ ਨੇ। ਹੂੰ ਹੂੰ ਬਿਲਕੁਲ।
ਜੇ ਤੁਸੀਂ ਇਮਰਾਨ ਹਾਸ਼ਮੀ ਦਾ ਜ਼ਿਕਰ ਕਰੋ, ਫਿਲਮਾਂ ਜਿੱਦਾਂ ਦੀਆਂ ਮਰਜ਼ੀ ਸੀ ਇਮਰਾਨ ਹਾਸ਼ਮੀ ਦੀਆਂ, ਫਿਲਮਾਂ ਚੱਲੀਆਂ ਨਹੀਂ ਚੱਲੀਆਂ, ਪਰ ਗਾਣਾ ਜਿਹੜਾ ਸੀਗੇ, ਗਾਣੇ ਆਉਂਦੇ ਸੀ, ਉਹ ਇਮਰਾਨ ਹਾਸ਼ਮੀ ਦੀ ਫਿਲਮ ਦੇ ਪਹਿਲੇ ਸੁਪਰ ਹਿੱਟ ਹੋ ਜਾਂਦੇ ਸੀ, ਲੋਕ ਥੀਏਟਰ ਤੱਕ ਜਾਣ ਲਈ ਮਜਬੂਰ ਹੋ ਜਾਂਦੇ ਸੀ।
ਹੂੰ ਪਰ ਉਹਨਾਂ ਦੇ ਗਾਣੇ ਸੁਪਰ ਡੂਪਰ ਹਿੱਟ ਗਏ। ਹੂੰ ਹੂੰ
ਸੇਮ ਇਸੇ ਤਰੀਕੇ ਦੇ ਨਾਲ ਰਾਜਕੁਮਾਰ ਰਾਓ ਦੇ ਨਾਲ ਹੁੰਦਾ। ਰਾਜਕੁਮਾਰ ਰਾਓ ਦੀ ਫਿਲਮ ਦਾ ਇੱਕ ਗਾਣਾ ਪਹਿਲਾਂ ਹੀ ਹਿੱਟ ਹੋ ਜਾਂਦਾ ਤੇ ਉਹ ਗਾਣਾ ਹਿੱਟ ਹੋਣ ਦੇ ਨਾਲ ਫਿਲਮ ਦੀ ਲੋਕਾਂ ਦੀ ਕਿਉਰਿਓਸਿਟੀ ਜਿਹੜੀ ਆ ਉਹ ਜ਼ਿਆਦਾ ਵੱਧ ਜਾਂਦੀ ਆ, ਦਰਸ਼ਕ ਮਿਊਜ਼ਿਕ ਦਰਸ਼ਕ ਨਵੇਂ ਹੋਰ ਦਰਸ਼ਕ ਦੇ ਜਾਂਦਾ ਫਿਲਮ ਨੂੰ।
ਹੂੰ ਦੇਖਣ ਦੀ ਉਤਸੁਕਤਾ ਵੱਧ ਜਾਂਦੀ ਆ। ਹੂੰ
ਇਸ ਫਿਲਮ ਦੇ ਵਿੱਚ ਕੀ ਹੋਇਆ ਕਿ ਸੁਪਰ ਹਿੱਟ ਗਾਣਾ ਨਹੀਂ ਹੈ ਕੋਈ ਜਿਹੜਾ ਲੋਕਾਂ ਦੀ ਜ਼ੁਬਾਨ ਤੇ ਹੋਵੇ, ਉਸ ਗਾਣੇ ਕਰਕੇ ਫਿਲਮ ਨੂੰ ਦੇਖਣ ਜਾਇਆ ਜਾਵੇ।
ਹੂੰ ਹੂੰ ਹੂੰ
ਤੁਹਾਨੂੰ ਯਾਦ ਹੋਏਗਾ ਫਿਲਮ ਜਿਹੜੀ ਜਦੋਂ ਪਹਿਲੀ ਆਈ ਸੀ ਡਾਕੂਆਂ ਦਾ ਮੁੰਡਾ, ਡਾਲਰਾਂ ਵਾਂਗੂ ਨਹੀਂ, ਮਤਲਬ ਸਿੱਧੂ ਮੂਸੇਵਾਲੇ ਦਾ ਜਦੋਂ ਉਹ ਗਾਣਾ ਆਇਆ ਸੀ, ਪੰਜਾਹ ਪਰਸੈਂਟ ਲੋਕ ਸਿੱਧੂ ਮੂਸੇਵਾਲੇ ਦਾ ਉਸ ਗਾਣੇ ਨੂੰ ਥੀਏਟਰ ਦੇ ਵਿੱਚ ਸੁਣਨ ਦੇ ਲਈ ਗਏ ਸੀ।
ਹੂੰ ਹੂੰ ਉਸ ਗੀਤ ਦਾ ਹੂੰ ਉਸ ਗੀਤ ਦਾ ਉਸ ਮੂਵੀ 'ਚ ਹੋਣਾ ਕਿਤੇ ਕਿਤੇ ਨਾ ਕਿਤੇ ਹੋਰ ਦਰਸ਼ਕਾਂ ਨੂੰ।
ਇਹੀ ਕਾਰਨ ਸੀ ਕਿ ਡਾਕੂਆਂ ਦਾ ਥ੍ਰੀ ਮੂਵੀ ਦੇ ਵਿੱਚ ਵੀ ਉਹ ਦੁਬਾਰਾ ਉਸ ਗਾਣੇ ਨੂੰ ਲਿਆ ਗਿਆ, ਹਾਲਾਂਕਿ ਗਾਣਾ ਲਾਸਟ ਦੇ ਵਿੱਚ ਬਿਲਕੁਲ ਚੱਲਦਾ, ਪਰ ਲੋਕ ਉਹ ਕਿਤੇ ਨਾ ਕਿਤੇ ਗਾਣੇ ਦੇ ਨਾਲ ਰਿਲੇਟ ਕਰ ਰਹੇ ਸੀ।
ਹੂੰ ਹੂੰ
ਮਿਊਜ਼ਿਕ ਭਾਰਤੀ ਇੰਡਸਟਰੀ ਦੇ ਵਿੱਚ ਅੱਜ ਦੇ ਸਮੇਂ ਦੇ ਉੱਪਰ ਤਾਂ ਬਹੁਤ ਸਾਰੀਆਂ ਮੂਵੀਜ਼ ਇਦਾਂ ਦੀਆਂ ਜਿਨ੍ਹਾਂ ਦੇ ਵਿੱਚ ਗਾਣੇ ਦੋ ਜਾਂ ਤਿੰਨ ਰਹਿ ਗਏ।
ਹੂੰ
ਤੁਸੀਂ ਨੱਬੇ ਦੇ ਦਸ਼ਕ ਦੀਆਂ ਮੂਵੀਜ਼ ਚੱਕ ਕੇ ਦੇਖੋ, ਬਾਰਾਂ ਬਾਰਾਂ ਗਾਣੇ ਵੀ ਫਿਲਮਾਂ ਦੇ ਵਿੱਚ ਹੁੰਦੇ ਸੀ।
ਔਰ ਗਾਣਿਆਂ ਦੀ ਲੈਂਥ ਵੀ ਬਹੁਤ ਜ਼ਿਆਦਾ ਹੁੰਦੀ ਸੀ, ਚਾਰ ਚਾਰ ਪੰਜ ਪੰਜ ਮਿੰਟ ਦੇ।
ਗਾਣਿਆਂ ਦੀ ਲੈਂਥ ਲੰਬੀ ਹੁੰਦੀ ਸੀ, ਗਾਣੇ ਅਨਨੈਸੈਸਰੀ ਆ ਜਾਂਦੇ ਸੀ।
ਹੂੰ
ਮਤਲਬ ਗਾਣੇ ਉਹ ਨਹੀਂ ਸੀ ਹੁੰਦਾ ਕਿ ਸਿਚੁਏਸ਼ਨ ਦੇ ਨਾਲ ਤੁਸੀਂ ਕੁੜੀ ਨੇ ਮੁੰਡੇ ਨੂੰ ਕੋਈ ਗੱਲ ਕਹੀ, ਗੱਲ ਇਲਾਹਾਬਾਦ 'ਚ ਮੰਨ ਲਓ ਕਹੀ ਆ ਤੇ ਉਹ ਫਿਰ ਸਿੱਧੇ ਤੁਹਾਨੂੰ ਉਹ ਯੂਰਪ ਦੇ ਕਿਸੇ ਕੰਟਰੀ ਦੇ ਵਿੱਚ ਨਜ਼ਰ ਆਉਂਦੇ ਸੀ ਗਾਣਾ ਗਾਉਂਦੇ ਹੋਏ।
ਹੂੰ
ਇਦਾਂ ਗਾਣੇ ਹੁੰਦੇ ਸੀ ਨਾਈਨਟੀਜ਼ ਦੇ ਵਿੱਚ ਜਾ ਕੇ, ਔਰ ਉਹ ਗਾਣਿਆਂ ਦੀ ਲੈਂਥ ਵੀ ਲੰਬੀ ਹੁੰਦੀ ਸੀ ਪਰ ਗਾਣੇ ਬਹੁਤ ਵਧੀਆ ਹੁੰਦੇ ਸੀ।
ਹੂੰ
ਮਤਲਬ ਮੂਵੀਜ਼ ਨੂੰ ਲੋਕ ਪਹਿਲਾਂ ਹੀ ਇਸ ਕਰਕੇ ਪਸੰਦ ਕਰਨਾ ਸ਼ੁਰੂ ਕਰ ਦਿੰਦੇ ਸੀ ਕਿ ਫਿਲਮ ਦੇ ਗਾਣੇ ਬਹੁਤ ਚੰਗੇ ਆ, ਫਿਲਮ ਦੇਖਣ ਜਾਣੀ ਆ।
ਹੂੰ
ਅੱਜ ਦੇ ਸਮੇਂ ਦੇ ਉੱਤੇ ਕੁਝ ਮੂਵੀਜ਼ ਦੇ ਵਿੱਚ ਇਦਾਂ ਹੋ ਰਿਹਾ ਕਿ ਗਾਣਿਆਂ ਦੇ ਉੱਪਰ ਤਵੱਜੋ ਨਹੀਂ ਦਿੱਤੀ ਜਾ ਰਹੀ। ਇਹ ਚੰਗੀ ਗੱਲ ਆ ਵੈਸੇ ਵੈਸੇ ਇਹ ਚੰਗੀ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿ ਸਟੋਰੀ ਦੀ ਡਿਮਾਂਡ ਦੇ ਹਿਸਾਬ ਦੇ ਨਾਲ ਹੀ ਗਾਣੇ ਹੋਣੇ ਚਾਹੀਦੇ, ਨਾ ਕਿ ਗਾਣਿਆਂ ਦੇ ਹਿਸਾਬ ਦੇ ਨਾਲ, ਗਾਣਿਆਂ ਦੀ ਡਿਮਾਂਡ ਦੇ ਨਾਲ ਸਟੋਰੀ ਹੋਣੀ ਚਾਹੀਦੀ ਹੈ।
ਹੂੰ ਅੱਛਾ, ਇਹ ਅ, ਜਿਹੜੀ ਫਿਲਮ ਆ ਟਵਿਸਟ ਦੇ ਨਾਲ, ਥ੍ਰਿਲ ਦੇ ਨਾਲ, ਗੈਂਗਸਟਰ ਡਰਾਮੇ ਦੇ ਨਾਲ, ਇਮੋਸ਼ਨ ਨਾਲ, ਸਸਪੈਂਸ ਨਾਲ ਭਰੀ ਮੂਵੀ ਦਾ ਇਹ ਫੁੱਲ ਪੈਕੇਜ ਆ। ਤੇ ਕਿਹੜਾ ਸਰਟੀਫਿਕੇਟ ਹੈ ਜਿਹੜਾ ਪਾਸ ਹੋਇਆ ਕਿ ਬੱਚਿਆਂ ਨਾਲ ਦੇਖਣ ਜਾ ਸਕਦੇ ਇਸ ਮੂਵੀ ਨੂੰ ਦਰਸ਼ਕ?
ਅਡਲਟ ਇਹ ਇਹ ਸਰਟੀਫਿਕੇਟ ਦਿੱਤਾ, ਪਰ ਇਹ ਵਾਲੀ ਗੱਲ ਹੈ ਨਹੀਂ ਕੋਈ। ਮਤਲਬ ਇੱਕ ਦੋ ਜਿਹੜੇ ਸੀ, ਹਾਂ, ਆਈਟਮ Song ਵੀ ਉਹ ਇਦਾਂ ਦਾ ਨਹੀਂ ਹੈ ਕਿ ਤੁਸੀਂ ਫੈਮਿਲੀ ਦੇ ਨਾਲ ਨਹੀਂ ਦੇਖ ਸਕਦੇ।
ਜੇ ਆਈਟਮ Song ਦੀ ਤੁਸੀਂ ਗੱਲ ਕੀਤੀ,
ਉਹਦੇ ਨਾਲੋਂ ਵੱਧ ਤੁਸੀਂ ਇਸਤਰੀ ਇਸਤਰੀ ਟੂ ਹੋਵੇ ਜਾਂ ਹੋਰ ਬਹੁਤ ਸਾਰੀਆਂ ਮੂਵੀਜ਼, ਪਹਿਲੀਆਂ ਫਿਲਮਾਂ ਦੀ। ਜਾਂ ਤੁਸੀਂ ਕਹੋ ਕਿ ਪੁਸ਼ਪਾ ਟੂ ਦੇ ਵਿੱਚ ਵੀ ਆਈਟਮ Song ਸੀ, ਉਸ ਤਰੀਕੇ ਦਾ ਹੀ ਆਈਟਮ Song ਸੀ।
ਹੂੰ ਹੂੰ
ਫਿਲਮ ਦੇ ਵਿੱਚ ਕੁਝ ਡਾਇਲੋਗ ਹੈ ਐਸੇ, ਬਹੁਤ ਜ਼ਿਆਦਾ ਐਸੇ ਡਾਇਲੋਗ ਨਹੀਂ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਨਹੀਂ ਸੁਣੇ ਜਾਂਦੇ, ਕਿਉਂਕਿ ਬੱਚਿਆਂ ਦੇ ਹੱਥ ਦੇ ਵਿੱਚ ਸੋਸ਼ਲ ਮੀਡੀਆ ਆ, ਉਹ ਉਹਦੇ ਨਾਲੋਂ ਵੱਧ ਸੋਸ਼ਲ ਮੀਡੀਆ ਦੇ ਉੱਪਰ ਸਾਰਾ ਕੁਝ ਉਹ ਦੇਖ ਰਹੇ ਆ।
ਹੂੰ ਹੂੰ
ਇਹ ਇਹ ਸਰਟੀਫਿਕੇਟ ਮਿਲਿਆ ਫਿਲਮ ਨੂੰ, ਪਰ ਥੋੜੇ ਜਿਹੇ ਵਾਇਲੈਂਸ ਵਾਲੇ ਸੀਨ ਹੈ, ਹਾਂ ਥੋੜੇ ਹੈ।
ਹੂੰ ਵਾਇਲੈਂਸ ਤੇ। ਹੂੰ ਅੱਛਾ, ਜਦੋਂ ਫਿਲਮ ਦਾ ਟ੍ਰੇਲਰ ਰਿਲੀਜ਼ ਹੁੰਦਾ ਹੈ ਤੇ ਗੋਲੀਆਂ ਦੀ ਥਾੜ ਥਾੜ, ਮਤਲਬ ਬਹੁਤ ਸਾਰੀਆਂ ਗੋਲੀਆਂ, ਜਦੋਂ ਵੀ ਅਸੀਂ ਇਸ ਮੂਵੀ ਦਾ ਰਿਵਿਊ ਸੁਣਨ ਦੀ ਗੱਲ ਗੱਲ ਕੀਤੀ ਆ ਤੇ ਲੋਕਾਂ ਵੱਲੋਂ ਇਹ ਕਿਹਾ ਗਿਆ ਕਿ ਐਨੀਮਲ ਮੂਵੀ ਵਾਂਗੂ ਗੋਲੀਆਂ ਦੀ ਥਾੜ ਥਾੜ ਬਹੁਤ ਹੋਈ ਆ।
ਦੇਖੋ, ਡੇਢ ਸੌ ਮਿੰਟ ਦੀ ਫਿਲਮ ਆ, ਡੇਢ ਸੌ ਮਿੰਟ ਦੀ ਫਿਲਮ ਆ ਤੇ ਤੁਸੀਂ ਕਹੋਗੇ ਡੇਢ ਦੋ ਸੌ ਗੋਲੀ ਵੀ ਚੱਲੀ ਆ।
ਹੂੰ ਹੂੰ
ਮਤਲਬ ਸ਼ੁਰੂਆਤ ਦੇ ਵਿੱਚ ਹੀ ਇੱਕ ਡਾਇਲੋਗ ਆ, ਰਾਜਕੁਮਾਰ ਰਾਓ ਦਾ ਜਿਹੜਾ ਉਹ ਉਹ ਇਹ ਚੀਜ਼ ਬਿਆਨ ਕਰਦਾ ਕਿ ਜਿੰਨੀਆਂ ਗੋਲੀਆਂ ਚਲਾ ਸਕਦੇ ਆ ਚਲਾ ਦਿਓ, ਮਤਲਬ ਉਹ ਚਲਾਈਆਂ ਫਿਲਮ ਦੇ ਵਿੱਚ।
ਹੂੰ ਹੂੰ
ਮੈਂ ਕਹਿੰਦਾ ਕਿ ਇਹ ਫਿਲਮ ਨੂੰ ਤੁਸੀਂ ਦੇਖੋ, ਇੱਕ ਹੋਰ ਨਵੀਂ ਫਿਲਮ ਦਾ ਟੀਜ਼ਰ ਆਇਆ ਧੁਰੰਦਰ, ਰਣਵੀਰ ਸਿੰਘ ਦਾ, ਤੁਸੀਂ ਉਹ ਮੂਵੀ ਦਾ ਟ੍ਰੇਲਰ ਦੇਖੋਗੇ, ਤੁਹਾਨੂੰ ਉਹ ਧੁਰੰਦਰ ਜਿਹੜੀ ਮੂਵੀ ਦਾ ਟ੍ਰੇਲਰ ਆ ਤੁਹਾਨੂੰ ਕਿਤੇ ਨਾ ਕਿਤੇ ਰਿਲੇਟ ਕਰਦਾ ਨਜ਼ਰ ਆਏਗਾ ਐਨੀਮਲ ਦੇ ਨਾਲ।
ਹੂੰ ਐਨੀਮਲ ਦੇ ਨਾਲ।
ਪੰਜਾਬੀ ਗਾਣੇ ਦੇ ਨਾਲ ਹੀ ਸ਼ੁਰੂਆਤ ਹੋ ਰਹੀ ਹੈ, ਬਿਲਕੁਲ ਉਸੇ ਤਰੀਕੇ ਦਾ ਅਵਤਾਰ ਜਿਹੜਾ ਹੈ, ਪਰ ਐਨੀਮਲ ਦੇ ਵਿੱਚ ਰਣਵੀਰ ਕਪੂਰ ਇਦਾਂ ਦੀ ਛਵੀ ਛੱਡ ਗਏ ਕਿ ਹੁਣ ਜੇ ਕੋਈ ਉਦਾਂ ਦਾ ਕਰੈਕਟਰ ਕਰਦਾ ਵੀ ਨਜ਼ਰ ਆਏਗਾ ਤੇ ਤੁਸੀਂ ਉਹਦੇ ਵਿੱਚੋਂ ਰਣਵੀਰ ਕਪੂਰ ਨੂੰ ਲੱਭਣ ਦੀ ਕੋਸ਼ਿਸ਼ ਕਰੋਗੇ।
ਹੂੰ ਨੂੰ ਹੀ ਲੱਭਾਂਗੇ। ਹੂੰ
ਸੋ ਇਸ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਵੀ ਬਹੁਤ ਕੁਛ ਹੈ, ਪਰ ਤੁਸੀਂ ਕਿਸੇ ਨਾ ਕਿਸੇ ਐਕਟਰ ਦੇ ਨਾਲ ਰਿਲੇਟ ਕਰਦੇ ਨਜ਼ਰ ਆ ਰਹੇ ਹੋ।
ਹੂੰ
ਤੁਸੀਂ ਰਾਜਕੁਮਾਰ ਰਾਓ ਨੂੰ ਇਸ ਫਿਲਮ ਦੇ ਵਿੱਚ ਸਟੋਰੀ ਦੇ ਕਰਕੇ ਜਾਂ ਗਾਣਿਆਂ ਦੇ ਕਰਕੇ ਜਾਂ ਫਿਲਮ ਦੀ ਸਕਰੀਨ ਪ੍ਰੈਜ਼ੈਂਟ ਜਿਹੜੀ ਹੈ ਉਸ ਤਰੀਕੇ ਦੇ ਨਾਲ ਨਹੀਂ ਹੋਈ। ਹਾਂ, ਇੱਕ ਚੀਜ਼ ਮੈਨੂੰ ਫਿਲਮ ਦੇ ਵਿੱਚ ਜਿਹੜੀ ਚੰਗੀ ਲੱਗੀ ਆ ਕਿ ਨਾਈਨਟੀਜ਼ ਦਾ ਦੌਰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਸਿਨੇਮੈਟੋਗ੍ਰਾਫਰਸ ਨੇ ਕੀਤੀ ਹੈ, ਉਹਦੇ ਵਿੱਚ ਉਹ ਬਖੂਬੀ ਕਾਮਯਾਬ ਹੋਇਆ ਕਿ ਤੁਹਾਨੂੰ ਨੱਬੇ ਦੇ ਦਸ਼ਕ ਵਾਲੇ ਸੈਟਅਪ ਉਹ ਬਖੂਬੀ ਉਸ ਚੀਜ਼ ਦੇ ਵਿੱਚ ਦੇਖਣ ਨੂੰ ਮਿਲੇ ਆ ਕਿ ਜੇ ਨੱਬੇ ਦੇ ਦਸ਼ਕ ਦੇ ਦੌਰ ਦੀ ਤੁਸੀਂ ਫਿਲਮ ਦਿਖਾ ਰਹੇ ਹੋ ਤੇ ਨੱਬੇ ਦਾ ਦਸ਼ਕ ਤੁਹਾਨੂੰ ਸਕਰੀਨ ਦੇ ਉੱਪਰ ਨਜ਼ਰ ਆਏਗਾ।
ਹੂੰ ਹੂੰ
ਇਸ ਚੀਜ਼ ਜਿਹੜੀ ਮੈਨੂੰ ਵਧੀਆ ਲੱਗੀ ਫਿਲਮ।
ਅੱਛਾ, ਹਰ ਇੱਕ ਫਿਲਮ ਦੇ ਦੋ ਤਰ੍ਹਾਂ ਦੇ ਪੱਖ ਹੁੰਦੇ ਆ। ਇੱਕ ਤਾਂ ਇੱਕ ਪੱਖ ਇਹ ਕਹਿ ਲਓ ਕਿ ਲੋਕੀ ਉਸ ਚੀਜ਼ ਨੂੰ ਪਸੰਦ ਕਰਦੇ ਤੇ ਦੂਸਰੇ ਆਲੋਚਨਾ ਵੀ ਕਰਦੇ ਕਿ ਉਹਨਾਂ ਨੂੰ ਮੂਵੀ ਪਸੰਦ ਨਹੀਂ ਆਈ। ਇਸ ਮੂਵੀ ਨੂੰ ਲੈ ਕੇ ਕਿੱਧਰਲਾ ਪੱਲੜਾ ਭਾਰੀ ਭਾਰੀ ਹੈ?
ਪਲੜਾ ਕਿਸੇ ਪਾਸੇ ਦਾ ਭਾਰੀ ਨਹੀਂ, ਪਲੜਾ ਇਸ ਕਰਕੇ ਭਾਰੀ ਆ ਕਿ ਉਹਨਾਂ ਦੇ ਨਾਲ ਹੋਰ ਕੋਈ ਫਿਲਮ ਰਿਲੀਜ਼ ਨਹੀਂ ਹੋਈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕਾਂ ਦੇ ਕੋਲ ਜਦੋਂ ਚੁਆਈ, ਲੋਕ ਕੀ ਆ, ਲੋਕ ਸਟ੍ਰੈਸ ਦੇ ਵਿੱਚ ਆ, ਲੋਕ ਵੀਕਐਂਡ ਦੇ ਉੱਪਰ ਕੁਝ ਇੰਜੋਏ ਕਰਨ ਦੇ ਲਈ ਜਾਣਾ ਚਾਹੁੰਦੇ ਆ, ਲੋਕ ਲੋਕਾਂ ਨੇ ਘਰਾਂ ਦੇ ਵਿੱਚੋਂ ਸ਼ਨੀਵਾਰ ਨੂੰ ਐਤਵਾਰ ਨੂੰ ਨਿਕਲਣਾ ਹੈ ਕੁਛ ਨਾ ਕੁਛ ਕਰਨ ਲਈ, ਕੁਛ ਦੇਖਣ ਦੇ ਲਈ, ਕੁਛ ਖਾਣ ਪੀਣ ਦੇ ਲਈ।
ਹੂੰ ਇਸ ਚੀਜ਼ ਦਾ ਬੈਨੀਫਿਟ ਹੋ ਗਿਆ। ਹੂੰ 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 ਹੂੰ
ਤੇ ਲੋਕਾਂ ਦੇ ਕੋਲ ਜਦੋਂ ਆਪਸ਼ਨ ਨਹੀਂ ਹੁੰਦੀ ਤੇ ਪਲੜਾ ਇਸ ਕਰਕੇ ਵੀ ਭਾਰੀ ਹੋ ਜਾਂਦਾ।
ਹੂੰ
ਫਿਰ ਲੋਕ ਕਹਿੰਦੇ ਵੀ ਚਲੋ ਇੱਕ ਵਾਰੀ ਰਾਜਕੁਮਾਰ ਰਾਓ ਵੱਡਾ ਨਾਮ ਆ, ਫਿਲਮ ਦਾ ਮਾਹੌਲ ਉੱਦਾਂ ਦਾ ਬਣਿਆ ਹੋਇਆ ਸੀ ਕਿ ਫਿਲਮ ਦੇਖੀ ਜਾ ਸਕਦੀ ਹੈ, ਤੇ ਇਸ ਕਰਕੇ ਫਿਲਮ ਨੂੰ ਇਹ ਬੈਨੀਫਿਟ ਹੋਏਗਾ ਵੀਕਐਂਡ ਦੇ ਉੱਪਰ ਸ਼ਨੀਵਾਰ ਐਤਵਾਰ ਕਿ ਲੋਕ ਫਿਲਮ ਦੇਖਣ ਜਾ ਸਕਦੇ ਨੇ।
ਹੂੰ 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 ਜਾ ਸਕਦੇ ਨੇ। ਹੂੰ
ਔਰ ਵਨ ਟਾਈਮ ਵਾਚ, ਜਿੱਦਾਂ ਆਪਾਂ ਜ਼ਿਕਰ ਵੀ ਕੀਤਾ ਕਿ ਵਨ ਟਾਈਮ ਵਾਚ ਹੈ, ਪਰ ਫਿਲਮ ਦੀਆਂ ਜਿੱਦਾਂ ਦੀਆਂ ਤੁਸੀਂ ਪੁਸ਼ਪਾ ਦੇ ਲਈ ਜਾਂ ਰਈਜ਼ ਮੂਵੀ ਆਈ ਸੀ, ਇਹਨਾਂ ਇਦਾਂ ਦੀਆਂ ਮੂਵੀਜ਼ ਦੇ ਲਈ ਜਿੱਦਾਂ ਬਿਲਡਅਪ ਬਣਿਆ ਹੁੰਦਾ, ਉਸ ਤਰੀਕੇ ਦਾ ਬਿਲਡਅਪ ਨਹੀਂ ਬਣਿਆ ਹੋਇਆ ਲੋਕਾਂ ਦੇ ਵਿੱਚ ਕਿ ਫਿਲਮ ਦੇਖਣ ਜਾਣਾ ਹੀ ਜਾਣਾ।
ਹੂੰ ਹੂੰ ਸੋ ਬਹੁਤ ਚੰਗੀ ਜਾਣਕਾਰੀ ਹੈ ਜਿਹੜੀ ਮੂਵੀ ਦੇ ਪ੍ਰਤੀ ਨਵੀਨ ਜੀ ਨੇ ਸਾਡੇ ਨਾਲ ਸਾਂਝੀ ਕੀਤੀ, ਤੇ ਅਸੀਂ ਵੀ ਆਸ ਕਰਦੇ ਹਾਂ ਕਿ ਤੁਸੀਂ ਆਪਣਾ ਥੋੜੀ ਰੋਜ਼ਾਨਾ ਜ਼ਿੰਦਗੀ ਤੋਂ, ਰੂਟੀਨ ਤੋਂ ਹਟ ਕੇ ਆਪਣੇ ਆਪ ਨੂੰ ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰਨ ਲਈ one time movie, one time watch movie ਇਹ ਦੇਖ ਸਕਦੇ ਹੋ ਤੁਸੀਂ। ਤੇ ਹੋਰ ਮੂਵੀਜ਼ ਤੇ ਗੱਲਬਾਤ ਕਰਦੇ ਰਵਾਂਗੇ, ਹੋਰ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ, ਮਿਲਦੇ ਰਵਾਂਗੇ, ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।